ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਲਓ ਵੀ ਕਿਸਾਨ ਭਰਾਵੋ, ਜਿਹਨਾਂ ਵੀਰਾਂ ਨੇ ਖੇਤ ਦੇ ਵਿੱਚ ਝੋਨੇ ਲਾਏ ਹੋਏ ਆ, ਤਾਂ ਸਾਰੇ ਵੀਰ ਇਹ ਖਾਸ ਕਰਕੇ ਵੀਡੀਓ ਜ਼ਰੂਰ ਦੇਖਿਓ, ਕਿਉਂਕਿ ਇੱਕ ਜਿਹੜੀ ਫੰਗਸ ਆ, ਉੱਲੀ ਆ, ਉਹ ਆਪਣੇ ਝੋਨਿਆਂ ਦੇ ਵਿੱਚ ਐਕਟਿਵ ਹੋ ਚੁੱਕੀ ਆ। ਖਾਸ ਕਰਕੇ PR 131 'ਚ ਆਪਾਂ ਨੂੰ ਇਹ ਦਿਖੀ ਆ। ਤਾਂ ਅਜੇ ਇਹਦੀ ਯਾਨੀ ਕਿ ਸਪੋਰ ਜਰਮੀਨੇਟ ਹੋਏ, ਯਾਨੀ ਕਿ ਇਹਦੀ ਸ਼ੁਰੂਆਤ ਹੋਈ ਆ। ਆਪਾਂ ਤੁਹਾਨੂੰ ਦਿਖਾਉਣੇ ਪੱਤਿਆਂ ਦੇ ਉੱਤੇ, ਕਿਉਂਕਿ ਜਿਹੜੀ ਉੱਲੀ ਆ ਇਹਨੂੰ ਕਿਸਾਨ ਵੀਰ ਆਪਾਂ ਜ਼ਿਆਦਾ leaf spot ਜਾਂ ਫਿਰ ਕਿਸਾਨ ਵੀਰ ਨੂੰ ਧੱਬਾ ਰੋਗ ਕਹਿੰਦੇ ਆ। ਜਿਹੜੀ ਵਿੱਚੋਂ ਵਾਈਟ, ਉਸ ਤੋਂ ਬਾਅਦ ਬਰਾਊਨ ਤੇ ਲਾਸਟ 'ਤੇ ਜਾ ਕੇ ਜਿਹੜਾ ਗੋਲ ਆਕਾਰ ਦਾ ਹੋਊਗਾ, ਉਹਦੇ 'ਚ ਯਾਨੀ ਕਿ ਆਪਾਂ ਕਹਿ ਦਈਏ ਪੀਲੀ ਜਿਹੀ ਅਤੇ ਚਿੱਟੀ ਜਿਹੀ ਭਾਅ ਮਾਰਦਾ। ਅਤੇ ਪੱਤੇ ਜੇ ਫਰੰਟ 'ਤੇ ਬੈਕ ਸਾਈਡ 'ਤੇ, ਯਾਨੀ ਕਿ ਪੱਤੇ ਦੇ ਦੋਨਾਂ ਸਾਈਡਾਂ 'ਤੇ ਆਪਾਂ ਜੇਕਰ ਦੇਖਾਂਗੇ ਫਰੰਟ 'ਤੇ ਬੈਕ ਸਾਈਡ 'ਤੇ, ਤਾਂ ਆਪਾਂ ਨੂੰ ਸੇਮ ਟੂ ਸੇਮ ਹੀ ਨਜ਼ਰ ਆਉਂਦਾ। ਦੋਨਾਂ ਸਾਈਡਾਂ 'ਤੇ ਜਿਹੜੀ ਫੰਗਸ ਆਪਾਂ ਨੂੰ ਇੱਦਾਂ ਹੀ ਨਜ਼ਰ ਆਊਗੀ। ਤਾਂ ਜ਼ਿਆਦਾ ਆਪਾਂ ਕਿਸਾਨ ਵੀਰ ਉੱਤੇ ਜੇਕਰ ਕੈਮਰਾ ਨਹੀਂ ਫੋਕਸ ਕਰ ਰਿਹਾ, ਤਾਂ ਆਪਾਂ ਉੱਪਰ ਤੁਹਾਨੂੰ ਇਹਦੇ ਸਕਰੀਨ 'ਤੇ ਲਾ ਦਿਆਂਗੇ ਫੋਟੋ, ਜਿਹੜੇ ਆਪਾਂ ਨੂੰ ਕਲੀਅਰ ਹੋ ਜੂ, ਜਿਵੇਂ ਤੁਸੀਂ ਸਾਹਮਣੇ ਦੇਖ ਰਹੇ ਜੇ। ਤਾਂ ਇਹ ਜਿਹੜੀ ਫੰਗਸ ਆ ਆਪਣੇ ਖੇਤ ਦੇ ਵਿੱਚ ਕਦੋਂ ਆਉਂਦੀ, ਕਿਹੜੇ ਕਾਰਨਾਂ ਕਰਕੇ ਆਉਂਦੀ ਅਤੇ ਇਹਦਾ ਕੰਟਰੋਲ ਕਿਵੇਂ ਕੀਤਾ ਜਾ ਸਕਦਾ, ਪੂਰੀ ਜਾਣਕਾਰੀ ਸ਼ੇਅਰ ਕਰਾਂਗੇ। ਜਿਹੜੇ ਵੀਰ ਚੈਨਲ 'ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਨਾਲ ਲੱਗੀ ਬੈਲ ਘੰਟੀ ਨੂੰ ਦਬਾ ਲਿਓ, ਤਾਂ ਕਿ ਖੇਤੀਬਾੜੀ ਰਿਲੇਟਡ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੇ ਰਹਿਣ। ਤਾਂ ਕਿਸਾਨ ਵੀਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਹੋਰ ਵੀਰਾਂ ਤੱਕ ਜਾਣਕਾਰੀ ਪਹੁੰਚ ਸਕੇ, ਤਾਂ ਉਹ ਵੀ ਆਪਣੀ ਫਸਲ ਨੂੰ ਇਹਨਾਂ ਬਿਮਾਰੀਆਂ ਤੋਂ ਬਚਾ ਸਕਣ, ਤਾਂ ਕਿ ਕਿਸੇ ਵੀਰ ਦਾ ਕੋਈ ਜ਼ਿਆਦਾ ਨੁਕਸਾਨ ਨਾ ਹੋਵੇ। ਤਾਂ ਕਿਸਾਨ ਵੀਰੋ, ਪਹਿਲਾਂ ਇੱਕ ਗੱਲ ਨੋਟ ਜ਼ਰੂਰ ਰੱਖਿਓ ਕਿ ਜਦੋਂ ਵੀ ਆਪਾਂ ਨੂੰ ਕੋਈ ਬਿਮਾਰੀ ਆਪਣੇ ਖੇਤ ਨਜ਼ਰ ਆਉਂਦੀ ਆ, ਤਾਂ ਉਹਦੇ ਹਿਸਾਬ ਨਾਲ ਉਹਨੂੰ ਕੰਟਰੋਲ ਕਰਨਾ ਜ਼ਰੂਰੀ ਆ। ਨਹੀਂ ਤੇ ਜੇਕਰ ਬਿਮਾਰੀ ਜ਼ਿਆਦਾ ਐਕਟਿਵ ਹੋ ਜਾਂਦੀ ਤੇ ਉਸ ਤੋਂ ਬਾਅਦ ਆਪਣਾ ਝਾੜ ਘਟਾ ਜਾਂਦੀ ਆ, ਅਤੇ ਫਿਰ ਆਪਾਂ ਨੂੰ ਬਾਅਦ ਦੇ ਵਿੱਚ ਜਿਹੜੀ ਸਪਰੇਅ ਕਰਨ ਦਾ ਕੋਈ ਜ਼ਿਆਦਾ ਲਾਭ ਉਹਦਾ ਨਹੀਂ ਮਿਲਦਾ। ਤਾਂ ਇਹਦੇ ਆਉਣ ਦੇ ਕਿਸਾਨ ਵੀਰੋ ਕਾਰਨ ਕੀ ਕੀ ਹੁੰਦੇ ਆ? ਪਹਿਲੇ ਨੰਬਰ 'ਤੇ ਕਿਸਾਨ ਪੋਸ਼ਕ ਤੱਤਾਂ ਦੀ ਘਾਟ। ਦੂਜੇ ਨੰਬਰ 'ਤੇ ਕਿਸਾਨ ਵੀਰੋ, ਜਿਹੜੇ ਪਿਛਲੇ ਸਾਲਾਂ ਜੇਕਰ ਆਪਣੀ ਇਹ ਖੇਤ ਦੇ ਵਿੱਚ ਇਹ ਬਿਮਾਰੀ ਆਈ ਆ, ਤਾਂ ਵੀ ਅਗਲੇ ਸਾਲ ਇਹ ਖੇਤ ਦੇ ਵਿੱਚ ਆਪਣੇ ਜੇਕਰ ਕੰਟਰੋਲ ਨਹੀਂ ਹੋਈ, ਤਾਂ ਅਗਲੇ ਸਾਲ ਆਪਣੇ ਖੇਤ ਦੇ ਜ਼ਰੂਰ ਆਵੇਗੀ। ਅਤੇ ਤੀਜੇ ਨੰਬਰ 'ਤੇ ਜਦੋਂ ਆਪਣੇ ਔੜ ਲੱਗਦੀ ਹੈ, ਯਾਨੀ ਕਿ ਪਾਣੀ ਖੇਤ ਨੂੰ ਘੱਟ ਆਉਂਦਾ, ਸੋਕਾ ਲੱਗ ਜਾਂਦਾ, ਉੱਥੇ ਵੀ ਜਿਹੜੀ ਇਹ ਬਿਮਾਰੀ ਐਕਟਿਵ ਹੋ ਜਾਂਦੀ ਆ। ਤਾਂ ਇਹਦੇ ਕੋਈ ਆਉਣ ਦਾ ਖਾਸ ਟਾਈਮ ਨਹੀਂ ਹੁੰਦਾ। ਕਈ ਕਿਸਾਨ ਵੀਰਾਂ ਦੇ ਮਨ 'ਚ ਸਵਾਲ ਹੋਊਗੇ ਕਿੰਨੇ ਦਿਨਾਂ ਦੇ ਝੋਨੇ 'ਤੇ ਆ ਜਾਂਦੀ ਹੈ। ਤਾਂ ਕਿਸਾਨ ਵੀਰੇ, ਆਪਾਂ ਝੋਨਾ ਲਾਉਣ ਤੋਂ ਲੈ ਕੇ ਪੱਕਣ ਤੱਕ ਕਦੋਂ ਵੀ ਇਹ ਬਿਮਾਰੀ ਜਿਹੜੇ ਆਪਣੇ ਖੇਤ ਦੇ ਵਿੱਚ ਆ ਸਕਦੀ ਹੈ। ਤਾਂ ਔੜ ਜਦੋਂ ਜਿਹੜੇ ਸਮਿਆਂ ਦੇ ਵਿੱਚ ਔੜ ਜ਼ਿਆਦਾ ਲੱਗਦੀ, ਉਸ ਟਾਈਮ 'ਤੇ ਜਿਹੜੀ ਫੰਗਸ ਜ਼ਿਆਦਾ ਅਟੈਕ ਕਰਦੀ ਹੈ। ਤਾਂ ਹੁਣ ਜੇਕਰ ਗੱਲ ਕਰੀਏ, ਇਸ ਸਾਲ ਔੜ ਕਾਫੀ ਲੱਗੀ ਅਤੇ ਕਾਫੀ ਜ਼ਿਆਦਾ ਬਿਮਾਰੀ ਆਪਾਂ ਨੂੰ ਆਉਣ ਦੀ ਸੰਭਾਵਨਾ ਹੈਗੀ ਆ, ਤਾਂ ਤੁਸੀਂ ਆਪਣੀ ਕਿਸੇ variety ਦੇ ਵਿੱਚ ਗੌਰ ਜ਼ਰੂਰ ਰੱਖਿਓ। ਤਾਂ ਕਈ ਵਾਰ ਔੜ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਖੇਤ ਦੇ ਲਾਸਟ 'ਤੇ ਜਿੱਥੇ ਆਪਣੇ ਪਾਣੀ ਬਾਅਦ ਦੇ ਵਿੱਚ ਪਹੁੰਚਦਾ, ਤਾਂ ਉੱਥੇ ਕਈ ਵਾਰ ਆਪਣੀਆਂ ਖੇਤ ਦੀਆਂ ਜਿਹੜੀਆਂ ਜਗ੍ਹਾ ਜਾਂ ਫਿਰ ਟਿੱਬੀ ਆਪਾਂ ਕਹਿ ਦਿੰਦੇ, ਉੱਚੀ ਜਗ੍ਹਾ ਹੁੰਦੀ ਜਿੱਥੇ ਪਾਣੀ ਘੱਟ ਚੜ੍ਹਦਾ, ਤਾਂ ਉੱਥੇ ਤੁਸੀਂ ਵੇਖੋ ਕਈ ਵਾਰ ਆਪਣੇ ਬੂਟਿਆਂ ਦੇ ਬਰਾਊਨ ਬਰਾਊਨ ਜਿਹੇ ਸਪੋਟ ਪਏ ਹੁੰਦੇ ਆ। ਆਪਾਂ ਸੋਚਦੇ ਹਾਂ ਕਿ ਜਾਂ ਫਿਰ ਜ਼ਿੰਕ ਦੀ ਘਾਟ ਆ ਜਾਂ ਫਿਰ ਯੂਰੀਆ ਯਾਰੀਆ ਪੈ ਗਈ ਆ, ਤਾਂ ਉਹਦੇ ਕਰਕੇ ਵੀ ਆਪਾਂ ਨੂੰ ਲੱਗਦਾ। ਤਾਂ ਕਿਸਾਨ ਵੀਰ, ਜੇਕਰ ਯੂਰੀਆ ਆਪਣੇ ਖੇਤ ਦੇ ਵਿੱਚ ਪੱਤਿਆਂ 'ਤੇ ਸਟ੍ਰੈਸ ਆਉਂਦੀ ਜ਼ਿਆਦਾ ਪੈ ਜਾਂਦੀ ਤਾਂ ਪੱਤਿਆਂ ਦੀਆਂ ਨੋਕਾਂ ਮੱਚਦੀਆਂ, ਨਾ ਕਿ ਇੱਦਾਂ ਦੇ ਸਪੋਟ ਪੈਂਦੇ ਆ। ਤਾਂ ਇਹਦੇ ਪੱਤੇ ਦੇ ਵਿੱਚ ਪਹਿਲਾਂ ਇਹਨੇ ਸਟਾਰਟਿੰਗ ਕਰਦੀ, ਉਸ ਤੋਂ ਬਾਅਦ ਇਹ ਪੂਰੇ ਬੂਟੇ 'ਤੇ ਫੈਲ ਜਾਂਦੀ ਅਤੇ ਆਪਣਾ ਝਾੜ ਕਿਸਾਨ ਵੀਰ ਕਾਫੀ ਜ਼ਿਆਦਾ ਘਟਾ ਸਕਦੀ, ਕਿਉਂਕਿ ਇਹਦੇ ਜੇਕਰ ਬਿਮਾਰੀ ਜ਼ਿਆਦਾ ਐਕਟਿਵ ਹੋ ਜਾਂਦੀ ਆ ਤਾਂ ਜਿਹੜੀਆਂ ਆਪਣੀਆਂ ਮੁੰਜਰਾਂ ਥੋਥੀਆਂ ਨਿਕਲ ਜਾਂਦੀਆਂ, ਉਹਨਾਂ 'ਚ ਦੁੱਧ ਨਹੀਂ ਭਰਦਾ, ਉਹ ਯਾਨੀ ਕਿ ਫੋਕ ਦੇ ਰੂਪ ਵਿੱਚ ਬਦਲ ਜਾਂਦੀਆਂ। ਤਾਂ ਦਾਗੀ ਜਿਹੀਆਂ ਆਪਾਂ ਨੂੰ ਨਜ਼ਰ ਆਉਣਗੀਆਂ, ਜਿਹੜੀਆਂ ਫੋਕੀਆਂ ਜਿਹੀਆਂ ਆਪਾਂ ਕਹਿੰਦੇ ਨੇ ਪਤਾ ਨਹੀਂ ਕਿਹੜੀ ਬਿਮਾਰੀ ਦਾ ਅਟੈਕ ਹੋਇਆ ਸੀ, ਇਹ ਫੋਕ ਜਿਹਾ ਪੈ ਗਿਆ। ਤਾਂ ਕਿਉਂਕਿ ਇਹਦੇ ਅਟੈਕ ਕਰਨ ਕੇ ਪੂਰੀ ਦੀ ਪੂਰੀ ਮੁੰਜਰ ਜਿਹੜੀ ਆ ਫੋਕ ਦੇ ਵਿੱਚ ਬਦਲ ਜਾਂਦੀ ਆ, ਉਹਦੇ ਵਿੱਚ ਦੁੱਧ ਹੀ ਨਹੀਂ ਭਰਦਾ, ਯਾਨੀ ਕਿ ਜਿਹੜਾ ਆਪਣੇ ਦੁੱਧ ਦਾ ਭਰਨ ਵਾਲਾ ਸਪੋਰ ਹੁੰਦਾ ਉਹ ਜਰਮੀਨੇਟ ਨਹੀਂ ਹੋਣ ਦਿੰਦੀ ਉਹਨੂੰ, ਇੰਨਾ ਜ਼ਿਆਦਾ ਇਹਦਾ ਭਿਆਨਕ ਅਟੈਕ ਹੋ ਜਾਂਦਾ। ਤਾਂ ਇਹਨੂੰ ਕੰਟਰੋਲ ਕਰਨ ਵਾਸਤੇ ਕਿਸਾਨ ਵੀਰੋ, ਪਹਿਲੇ ਨੰਬਰ 'ਤੇ ਆਪਾਂ ਨੂੰ ਪੋਸ਼ਕ ਤੱਤਾਂ ਦੀ ਇੱਕ ਦੋ ਸਪਰੇਆਂ ਕਰ ਦੇਣੀਆਂ ਚਾਹੀਦੀਆਂ ਖੇਤ ਦੇ ਵਿੱਚ। ਦੂਜੇ ਨੰਬਰ 'ਤੇ ਕਿਸਾਨ ਵੀਰੋ, ਆਪਾਂ ਨੂੰ ਇਹ 'ਤੇ ਸਪਰੇਅ ਜ਼ਰੂਰ ਕਰਨੀ ਚਾਹੀਦੀ ਫੰਗੀਸਾਈਡ ਦੀ। ਉਹਦੇ ਵਾਸਤੇ ਜਿਹਦਾ ਆਪਾਂ ਨੂੰ ਸਭ ਤੋਂ ਵਧੀਆ ਰਿਜ਼ਲਟ ਦੇਖਣ ਨੂੰ ਮਿਲਦਾ ਹੈ ਕਿਸਾਨ ਵੀਰੋ, zineb+hexaconazole। ਦੁਬਾਰਾ ਦੱਸ ਦਿੰਦੇ, zineb+hexaconazole। ਇਹ ਕਾਫੀ ਜ਼ਿਆਦਾ ਕੰਪਨੀਆਂ ਦਾ ਆਉਂਦਾ, ਤੁਸੀਂ ਜਿਹੜੇ ਵੀ ਤੁਹਾਨੂੰ ਕੰਪਨੀ ਦਾ ਵਧੀਆ ਅਤੇ ਸਸਤਾ ਲੱਗਦਾ ਤੁਸੀਂ ਉਹਦੀ ਲੈ ਕੇ ਸਪਰੇਅ ਕਰ ਸਕਦੇ ਜੇ। ਸਪਰੇਅ ਕਰਨ ਲੱਗੇ ਖਾਸ ਜ਼ਰੂਰ ਧਿਆਨ ਦਿਓ, ਜਦੋਂ ਵੀ ਕਿਸਾਨ ਵੀਰੋ ਕੋਈ ਆਪਾਂ ਫੰਗੀਸਾਈਡ ਜਾਂ ਫਿਰ NPK ਵਗੈਰਾ ਕਰਨਾ ਤਾਂ ਉਹਨਾਂ ਦੀ ਪਾਣੀ ਜਿਹੜਾ ਆਪਾਂ ਖੇਤ ਦੇ ਵਿੱਚ ਲਾਉਣਾ 150 ਤੋਂ 200 ਲੀਟਰ ਜ਼ਰੂਰ ਲਾਉਣਾ ਚਾਹੀਦਾ, ਤਾਂ ਕਿ ਉਹ ਇਹਨਾਂ ਚੀਜ਼ਾਂ ਦਾ ਆਪਾਂ ਰਿਜ਼ਲਟ ਦੇਖਣ ਨੂੰ ਜ਼ਿਆਦਾ ਮਿਲੇ। ਤਾਂ ਕਈ ਵਾਰ ਆਪਾਂ ਨੂੰ ਰਿਜ਼ਲਟ ਤਾਂ ਨਹੀਂ ਦੇਖਣ ਨੂੰ ਮਿਲਦਾ ਕਿਉਂਕਿ ਕਿਸਾਨ ਵੀਰ ਜਿਹੜਾ ਹੁੰਦਾ ਪਾਣੀ 100 ਲੀਟਰ ਲਾ ਕੇ 4-5 ਢੋਲੀਆਂ ਲਾ ਕੇ ਅਤੇ ਕੰਮ ਨਿਬੇੜ ਦਿੰਦੇ ਆ, ਤਾਂ ਫਿਰ ਆਪਾਂ ਨੂੰ ਸਪਰੇਅ ਕਰਨ ਦਾ ਕੋਈ ਫਾਇਦਾ ਨਹੀਂ ਹੁੰਦਾ। ਫੰਗੀਸਾਈਡ ਕਰਨਾ ਚਾਹੇ ਤੁਸੀਂ NPK ਕਰਨਾ, ਤਾਂ ਪਾਣੀ ਵੱਧ ਤੋਂ ਵੱਧ ਲਾਉਣ ਦੀ ਕੋਸ਼ਿਸ਼ ਕਰਿਆ ਕਰੋ। ਜੇਕਰ ਆਪਾਂ ਸੁੰਡੀ ਵਾਲੀ ਸਪਰੇਅ ਕਰਨੀ ਆ ਜਾਂ ਫਿਰ ਕੋਈ ਵੀ ਜ਼ਹਿਰ ਵਾਲੀ ਸਪਰੇਅ ਕਰਨੀ ਆ ਤਾਂ ਉਹ ਆਪਣਾ ਘੱਟ ਪਾਣੀ ਨਾਲ ਕਿਸਾਨ ਵੀਰੋ ਸਰ ਜਾਂਦਾ, ਪਰ ਫੰਗੀਸਾਈਡ 'ਤੇ ਜਿਹੜਾ NPK ਵਗੈਰਾ ਹੁੰਦੇ ਆ ਜਾਂ ਫਿਰ ਆਪਾਂ ਤੱਤਾਂ ਵਾਲੀਆਂ ਸਪਰੇਆਂ ਕਰਦੇ ਹਾਂ ਖੇਤ ਦੇ ਵਿੱਚ, ਉਹਨਾਂ ਦਾ ਪਾਣੀ ਆਪਾਂ ਨੂੰ ਹਮੇਸ਼ਾ ਵੱਧ ਤੋਂ ਵੱਧ ਲਾਉਣਾ ਚਾਹੀਦਾ, ਜਿੰਨਾ ਆਪਾਂ ਵੱਧ ਤੋਂ ਵੱਧ ਲਾ ਸਕਦੇ ਹਾਂ, ਤਾਂ ਹੀ ਆਪਾਂ ਨੂੰ ਚੰਗੇ ਰਿਜ਼ਲਟ ਮਿਲਦੇ ਆ। ਤਾਂ ਕਿਸਾਨ ਵੀਰ, ਇਹਦੇ ਦੇ ਕੰਟਰੋਲ ਵਾਸਤੇ ਆਪਾਂ ਨੂੰ zineb+hexaconazole ਅਤੇ ਜਾਂ ਫਿਰ ਆਪਾਂ propiconazole ਜਿਹੜਾ ਟੈਕਨੀਕਲ ਆਉਂਦਾ ਉਹਦੀ ਵੀ ਆਪਾਂ ਸਪਰੇਅ ਕਰਦੇ। ਇਹਨਾਂ ਦੋਨਾਂ 'ਚੋਂ ਤੁਸੀਂ ਜਿਹੜਾ ਮਰਜ਼ੀ ਕੋਈ ਟੈਕਨੀਕਲ ਲੈ ਕੇ ਤਾਂ ਤੁਸੀਂ ਇਸ ਫੰਗਸ ਨੂੰ ਕੰਟਰੋਲ ਕਰ ਸਕਦੇ। ਜੇਕਰ ਤੁਹਾਡਾ ਝੋਨਾ ਲਗਭਗ 60 ਦਿਨ ਤੋਂ ਉੱਪਰ ਹੋ ਚੁੱਕਾ ਤਾਂ ਆਉਣ ਵਾਲੇ 10 ਤੋਂ 12 ਦਿਨਾਂ ਤੱਕ ਆਪਣਾ ਜਿਹੜਾ ਝੋਨਾ ਗੱਭਾ ਭਰ ਜਾਣਾ।
ਉਸ ਟਾਈਮ 'ਤੇ ਵੀ ਆਪਾਂ ਇਹਨੂੰ ਇੱਕੇ ਫੰਗੀਸਾਈਡ ਹੀ ਕਰਕੇ, ਜਿਹਦੇ ਵਿੱਚ propiconazole ਹੋਵੇ, ਤਾਂ ਉਸ ਟਾਈਮ 'ਤੇ ਵੀ ਇਹਨੂੰ ਆਪਾਂ ਕੰਟਰੋਲ ਕਰ ਸਕਦੇ। ਜੇਕਰ ਤੁਹਾਨੂੰ ਲੱਗਦਾ ਬਿਮਾਰੀ ਦਾ ਅਟੈਕ ਜ਼ਿਆਦਾ ਜਾਂ ਫਿਰ ਝੋਨੇ ਦੀ ਵੈਰਾਈਟੀ ਅਜੇ ਲਗਭਗ 50, 40 ਤੋਂ 50 ਦਿਨ ਦੀ ਆ, ਤਾਂ ਤੁਸੀਂ ਇਹਨੂੰ ਪ੍ਰੀਵੈਂਟਿਵ ਦੇ ਵਿੱਚ ਸਪਰੇਅ ਕਰਕੇ ਤਾਂ ਇਸ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਜੇ। ਵੀਡੀਓ ਵੱਧ ਤੋਂ ਵੱਧ ਭਰਾਵਾਂ ਤੱਕ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀਰ ਦਾ ਨੁਕਸਾਨ ਨਾ ਹੋਵੇ। ਸੋ ਬਹੁਤ ਬਹੁਤ ਧੰਨਵਾਦ।